ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਮੱਝਾਂ ਦਿਖਾਉਣੀਆਂ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਬੱਚੇ ਤੋਂ ਬਿਨਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੀ।
ਤੇ ਕਿੰਨੀਆਂ, ਦੋ?
ਅੱਜ ਦੋ ਹੈ ਰੁਪਏ ਜੀ ਆਪਣੇ ਕੋਲ ਮੱਝਾਂ।
ਅੱਛਾ।
ਹਾਂਜੀ ਹਾਂਜੀ।
ਇੱਕ ਤੋਕੜ ਗੱਭਣ ਤੇ ਇੱਕ ਬੱਚੇ ਤੋਂ ਬਿਨਾਂ ਤੋਕੜੀ ਹੈ।
ਬੱਚੇ ਤੋਂ ਬਿਨਾਂ ਰੁਪਏ ਜੀ।
ਤੇ ਆ ਗਾਂ ਜਿਹੜੀ?
ਗਾਂ ਰੁਪਏ ਜੀ ਆਪਾਂ ਪਰਸੋਂ ਵੀਡੀਓ ਪਾਈ, ਉਹ ਚ ਵਿਕੀ ਸੀ।
ਅੱਛਾ, ਵਿਕੀ ਆ।
ਰੁਪਈਆ ਸਾਈ ਆਈ ਹੈ ਤੇ ਵੀਰੋ ਅੱਜ ਖੜਨੀ ਆ।
ਅੱਛਾ, ਅੱਜ ਖੜਨੀ ਉਹਨਾਂ ਨੇ।
ਹਾਂਜੀ, ਅੱਜ ਖੜਨੀ ਆ।
ਤੇ ਆਹ ਗਾਂ ਜਿਹੜੀ ਵਿਕੀ ਆ।
ਹਾਂਜੀ।
ਤੇ ਮੱਝਾਂ ਹੀ ਆ ਦੋ ਪਏ। ਫਿਰ ਪਹਿਲਾਂ ਆਹੀ ਵਿਖਾ ਦਈਏ।
ਇਹੋ ਦਿਖਾ ਲਓ ਰੁਪਏ ਜੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਰੁਪਏ ਇਹਦੇ ਥੱਲੇ ਤੇ ਹੈਗਾ ਹੀ ਜ਼ਿਆਦਾ, ਤੇ ਹੁਣ ਇਸ ਟਾਈਮ ਜਿਹੜਾ 6 ਕਿਲੋ ਪਾਣੀ ਵਰਗਾ ਦੁੱਧ ਆ।
ਅੱਛਾ।
ਇਹ ਮੱਝ ਬੋਲੀ ਤੇ ਇਹਨੂੰ ਟੀਕੇ ਆਪਾਂ ਦੋ ਦਿੱਤੇ ਭਰਾ।
ਠੀਕ ਆ।
ਹਾਂਜੀ ਹਾਂਜੀ।
ਠੀਕ, ਤੇ ਇਹਨੇ ਤੇ ਸੱਜਰ ਨੇ ਦੁੱਧ ਚੰਗਾ ਕੱਢਿਆ ਨਾ।
ਰੁਪਏ ਜੀ, ਜਿਹੜੇ ਡੇਅਰੀ ਵਾਲੇ ਕੋਲ ਲਈ, ਉਹ ਆਂਹਦਾ ਵੀ 18-19 ਕਿਲੋ ਦੁੱਧ ਚੋਂਦੇ ਰਹੇ ਆ।
ਕਿਉਂਕਿ ਵੇਖਣ ਨੂੰ ਜਿਹੜੀ ਚੰਗੇ ਰਿਕਾਰਡ ਵਾਲੀ ਆ। ਹਾਂਜੀ, ਕੱਦ ਕਾਠ ਵੀ ਚੰਗਾ ਉੱਚਾ ਵਾ।
ਆ ਦੁੱਧ ਵਾਲੀਆਂ ਨਾੜਾਂ ਇੱਧਰ ਵੀ।
ਮਿਲਕ ਵੇਨ ਵੀ ਦੇਖ ਸਕਦੇ ਤੇ ਬਾਕੀ ਥਣ ਵੀ ਸਾਈਜ਼ ਵੀ ਚੰਗਾ ਵਾ ਤੇ ਹਵਾਨੇ ਦੀ ਬਣਤਰ ਵੀ ਚੰਗੀ ਆ ਜਿਹੜੀ। ਖੋਲੋ ਹਾਂ ਵੀਰ ਜੀ, ਤੋਰੀ।
ਐ ਪਾਸੇ ਵੀ ਰੁਪਏ ਓਡੀ ਨਾੜ ਲੱਗੀ ਜਿੱਡੀ ਉਧਰਲੇ ਪਾਸੇ, ਇੱਧਰ ਦੇਖੋ ਆ ਉਧਰਲੇ ਪਾਸੇ।
ਕੱਦ ਕਾਠ ਵੀ ਇਹਦਾ ਪੂਰਾ ਜਵਾਨ ਆ ਜਿਹੜਾ। ਡੇਅਰੀ ਚ ਆਈ ਆ ਜਿਹੜਾ ਕਹਿੰਦੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਹਰਪ੍ਰੀਤ ਜੀ, ਜਿਹੜੇ ਹਿਸਾਬ ਨਾਲ ਤੇ ਉਹਨਾਂ ਮੱਝ ਲਈ ਤੇ ਉਹਨਾਂ ਦਾ ਆਪਾਂ ਕੁਛ ਨਹੀਂ ਮੁੱਲ, ਹੁਣ ਜਿਹੜੀ ਆਪਾਂ ਦੇ ਦਾਂਗੇ 60,000 ਦੀ ਦੇ ਦਈਏ।
ਨਹੀਂ, 60 ਦੀ ਨਹੀਂ ਜਾਣੀ ਇਹ।
ਤੁਸੀਂ ਦੱਸ ਦਿਓ ਹਰਪ੍ਰੀਤ ਜੀ।
ਕਿੰਨੇ ਦੀ ਜਾਊਗੀ?
ਇਹ ਹਰਪ੍ਰੀਤ ਜੀ ਆਪਾਂ 50,000 ਰੁਪਏ ਦੀ ਪਹੁੰਚ ਕਰ ਦਾਂਗੇ।
ਅੱਛਾ।
ਉਹ ਚੋਂ 1000 ਛੱਡ ਦਾਂਗੇ।
ਅੱਛਾ।
49,000।
100 ਕਿਲੋਮੀਟਰ ਤੱਕ ਪਹੁੰਚ।
ਪਹੁੰਚ ਕਰ ਦਾਂਗੇ।
ਬਾਕੀ ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ।
ਹਾਂਜੀ।
ਇਹਦਾ ਨਾਲ ਜਿਹੜਾ ਵਾ ਬਾਕੀ ਕੱਦ ਕਾਠ ਵੀ ਚੰਗਾ ਵਾ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਚੰਗੀਆਂ ਵਾ। ਜਿਹੋ ਜਿਹੀ ਗਾਂ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ।
ਜੀ, ਉਹ ਆਂਹਦੇ ਵੀ ਅਸੀਂ 1,70,000 ਰੁਪਏ ਲੈ ਆਏ ਹਾਂ, 18-19 ਕਿਲੋ ਦੁੱਧ ਮਿਣ ਕੇ ਲੈ ਆਏ ਹਾਂ।
ਠੀਕ ਆ।
ਸਾਂਭੀ ਘੱਟ ਆ ਉਹਨਾਂ ਨੇ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਇੱਕ ਆ ਤੋਕੜ ਗੱਭਣ ਚੈੱਕ ਪਾਸ ਚ?
ਹਾਂ, ਇਹ ਚੈੱਕ ਪਾਸ ਰੁਪਏ ਜੀ।
ਠੀਕ ਆ। ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ 4.5 ਮਹੀਨਿਆਂ ਦੀ ਚੈੱਕ ਪਾਸ ਆ।
ਤੇ ਦੁੱਧ?
ਦੁੱਧ 7 ਕਿਲੋ ਪਾਣੀ ਵਰਗਾ ਤਿਆਰ ਜੀ।
ਅੱਛਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇਹਨੂੰ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਚੰਗਾ, ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਹਰਪ੍ਰੀਤ ਜੀ, ਪਤਾ ਕੀ ਗੱਲ ਹੈ, ਇਹਨੂੰ ਕੋਈ ਟੀਕਾ ਨਹੀਂ ਲਾਉਣਾ।
ਅੱਛਾ।
ਮੰਨ ਲਾ ਦੋਵੇਂ ਟਾਈਮ ਇਦਾਂ ਥਾਪੀ ਮਾਰ ਕੇ ਹਰਪ੍ਰੀਤ ਜੀ ਬਹਿ ਜਾਣਾ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ
ਮੁੱਲ ਰੁਪਈਏ ਦਾ ਕਰਨ ਨੂੰ ਭਾਵੇਂ 65 ਭਾਵੇਂ 70 ਕਰੀ ਜਾਈਏ, ਇਹ 58,000 ਚ ਪਹੁੰਚ ਕਰ ਦਾਂਗੇ, ਕਰ ਦਾਂਗੇ ਰੁਪਈਏ ਜੀ।
58,000 ਚ ਪਹੁੰਚ ਕਰਨੀ ਆ। ਬਾਕੀ ਚਲੋ ਕੋਈ ਫੋਨ ਲਾਵੇ।
ਕੋਈ ਫੋਨ ਲਾਵੇ ਕੋਈ ਨਹੀਂ, ਮਾਣ ਤਾਨ ਖੁੱਲੇ ਕਰਾਂਗੇ ਰੁਪਈਏ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਰੁਪਈਏ, ਸੂਈਆਂ ਸਾਈਆਂ ਆਪਣੀ ਚਵਾਈ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਬਾਕੀ ਇੱਥੇ ਆਓ, ਭਾਵੇਂ ਜ਼ਿਆਦਾ ਦੁੱਧ ਵਾਲੀਆਂ ਤੇ ਭਾਵੇਂ ਥੋੜੇ ਦੁੱਧ ਵਾਲੀਆਂ, ਆਪਣੀਆਂ ਵੇਖ ਕੇ ਤਸੱਲੀ ਕਰਕੇ ਚਵਾਈ ਕਰਕੇ ਫੇਰ ਹੀ ਪਸ਼ੂ ਖੜੋ ਜੀ।